ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੀ ਫਤਿਹ ਅੱਜ ਆਪਾਂ ਪਿੰਡ ਲੱਡਾ ਵਿੱਚ ਇਕੱਠੇ ਹੋਏ ਆਂ ਇਹ ਜੋ ਸਾਡਾ ਦੇਸ਼ ਦਾ ਇੱਕ ਸੇਵਕ ਸੀਗਾ ਸਿਪਾਹੀ ਗੁਰਸੇਵਕ ਸਿੰਘ ਇਹ ਕੱਲ ਜੋ ਅਕਾਲ ਚਲਾਣਾ ਕਰ ਗਿਆ ਔਰ ਪ੍ਰਮਾਤਮਾ ਦੇ ਜੋ ਹੁਕਮ ਸੀਗਾ ਉਸ ਤਾਕ ਆਪਣੇ ਜੀਵਨ ਯਾਤਰਾ ਪੂਰੀ ਕਰਦੇ ਫਿਰ ਵਾਪਸ ਚਲਾ ਗਿਆ ਜਿਹੜਾ ਕਿ ਪਰਿਵਾਰ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਪਰਿਵਾਰ ਦੇ ਨਾਲ ਨਾਲ ਜਿਹੜਾ ਸਾਡੀ ਸਿਆਣਾ ਵਾ ਸਾਡੀ ਫੌਜ ਆ ਸਾਡੀ ਖਾਸ ਤੌਰ ਤੇ ਸਾਡੀ ਯੂਨਿਟ ਨੂੰ ਇਹਦਾ ਬਹੁਤ ਘਾਟਾ ਪਿਆ ਵਾ ਇਹ ਗੁਰਸੇਵਕ ਸਿੰਘ ਪਿੰਡ ਦੇ ਵਿੱਚ ਜਿਸ ਤਰ੍ਹਾਂ ਦਾ ਸੀਗਾ ਉਸ ਤਰ੍ਹਾਂ ਦਾ ਉਦੋਂ ਵੱਧ ਫੌਜ ਦੇ ਵਿੱਚ ਇਹਦਾ ਯੋਗਦਾਨ ਸੀਗਾ ਔਰ ਫੌਜ ਦੇ ਵਿੱਚ ਜਿੰਨੇ ਵੀ ਫੌਜ ਦੇ ਰਿਕੁਆਇਰਮੈਂਟ ਹੁੰਦੀਆਂ ਨੇ ਜ਼ਰੂਰਤਾਂ ਹੁੰਦੀਆਂ ਨੇ ਉਹਦੇ ਉੱਪਰ ਇਹ 100% ਖਰਾ ਉਤਰਦਾ ਸੀਗਾ ਤੇ ਸਾਨੂੰ ਬਹੁਤ ਵੱਡਾ ਜਿਹਾ ਘਾਟਾ ਪਿਆ ਵਾ ਜਿਹੜਾ ਇਹਨਾਂ ਨੇ 8-9 ਸਾਲ ਨੌਕਰੀ ਕੀਤੀ ਆ ਇੱਕ ਆਪਣੀ ਜਗ੍ਹਾ ਬਣਾਈ ਸੀ ਇਹਨੇ ਫੌਜ ਦੇ ਵਿੱਚ ਸਾਨੂੰ ਬਹੁਤ ਇਦੋਂ ਅੱਗੇ ਇਹਦੇ ਚੋਂ ਇੱਕ ਵਧੀਆ ਇੱਕ ਸੈਨਿਕ ਦਿਖਦਾ ਸੀਗਾ ਜਿਹੜਾ ਅੱਗੇ ਜਾ ਕੇ ਹੋਰ ਵੀ ਮਤਲਬ ਬਹੁਤ ਤਰੱਕੀ ਕਰਦਾ ਔਰ ਆਪਣੇ ਦੇਸ਼ ਦੀ ਸੇਵਾ ਕਰਦਾ ਪਰ ਪ੍ਰਮਾਤਮਾ ਦਾ ਜਿਵੇਂ ਹੁਕਮ ਸੀਗਾ ਉਹਨੂੰ ਅਸੀਂ ਟਾਲ ਨਹੀਂ ਸਕਦੇ ਕਿ ਪਰ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਪਰਿਵਾਰ ਦੇ ਨਾਲ ਆ ਅਸੀਂ ਆ ਇਹ ਸਾਡੀ ਇੱਕ ਪਰਿਵਾਰ ਆ ਜੋ ਵੀ ਸਾਡੀ ਸੈਨਾ ਵਾਂ ਸੋ ਸਾਡੀ 11 ਸਿੱਖ ਲਈ ਆ ਔਰ ਇਹਦੇ ਵਿੱਚ ਜਦੋਂ ਵੀ ਜ਼ਰੂਰਤ ਪਊਗੀ ਪਰਿਵਾਰ ਨੂੰ ਅਸੀਂ ਪਰਿਵਾਰ ਦੇ ਨਾਲ ਖੜਾਂਗੇ ਔਰ ਹੁਣ ਵੀ ਜਿੰਨੀ ਵੀ ਕੋਈ ਵੀ ਕਾਗਜ਼ ਪੱਤਰਾਂ ਵਾਲੀ ਜੋ ਵੀ ਕਾਰਵਾਈ ਆ ਉਹ ਨਾਲ ਲਾ ਕੇ ਕਰਵਾਵਾਂਗੇ ਔਰ ਜੋ ਵੀ ਇਹਨੂੰ ਸਰਕਾਰ ਵੱਲੋਂ ਬੈਂਡ ਵਾਲੀ ਵੀ ਜੋ ਵੀ ਸੇਵਾ ਵਾ ਉਹਨੂੰ ਅਸੀਂ ਕਰਵਾ ਕੇ ਜੋ ਹੁਣ ਲਾਸਟ ਦੇ ਵਿੱਚ ਪਰਿਵਾਰ ਕੋਲੇ ਸਿਰਫ ਇਹੀ ਰਹਿ ਗਿਆ ਕਿਉਂਕਿ ਉਹਨਾਂ ਦਾ ਕੋਈ ਬੇਟਾ ਨਹੀਂ ਸੀਗਾ ਹੁਣ ਤੇ ਅਸੀਂ ਇਹਨਾਂ ਦੇ ਨਾਲ ਖੜੇ ਆ ਬਾਕੀ ਜਿੰਨੇ ਵੀ ਸੱਜਣ ਆਏ ਆ ਸਾਰਿਆਂ ਦਾ ਬਹੁਤ ਧੰਨਵਾਦ ਤੇ ਮੈਂ ਰਿਕਵੈਸਟ ਕਰੂੰਗਾ ਪਿੰਡ ਅੱਗੇ ਵੀ ਕਿ ਇਹਨਾਂ ਦੇ ਅਸੀਂ ਤਾਂ ਦੂਰੋਂ ਚੱਲ ਕੇ ਆਉਣਾ ਤੁਸੀਂ ਪਿੰਡ ਦੇ ਵਿੱਚ ਜੋ ਇਹਨਾਂ ਦਾ ਸਾਥ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਲੱਡਾ ਦੇ ਵਸਨੀਕ ਸਰਦਾਰ ਗੁਰਸੇਵ ਸਿੰਘ ਜੋ ਕਿ ਕੱਲ ਇੱਕ ਅਣਸੁਖਾਵੀ ਅਣਹੋਣੀ ਘਟਨਾ ਦੇ ਕਾਰਨ ਸਾਨੂੰ ਹਮੇਸ਼ਾ ਵਾਸਤੇ ਵਿਸ਼ੋੜਾ ਦੇ ਕੇ ਚਲੇ ਗਏ ਹਨ ਜੋ ਕਿ ਇੱਕ ਗਰਾਊਂਡ ਲੈਵਲ ਤੋਂ ਉੱਠ ਕੇ ਆਪਣੇ ਆਪ ਨੂੰ ਸਟੈਬਲਿਸ਼ ਕਰਨ ਦਾ ਇੱਕ ਐਗਜ਼ਾਮਪਲ ਸੈਟ ਕਰਨਾ ਸ਼ੁਰੂ ਕੀਤਾ ਸੀ ਇਹਨੇ ਔਰ ਉਹਦੇ ਵਿੱਚ ਹੀ ਉਹ ਅਧੂਰਾ ਰਹਿ ਗਿਆ ਜੋ ਕਿ ਬਹੁਤ ਦੁੱਖ ਦੀ ਗੱਲ ਆ ਗੁਰਸੇਵ ਸਿੰਘ ਨੇ ਬਹੁਤ ਥੱਲੇ ਲੈਵਲ ਦੇ ਲੈਵਲ ਤੋਂ ਉੱਠ ਕੇ ਸੈਨਾ ਦੇ ਵਿੱਚ ਭਰਤੀ ਹੋਇਆ ਸਖਤ ਟ੍ਰੇਨਿੰਗ ਕਰਕੇ 11 ਸਿਖਲਾਈ ਦੇ ਵਿੱਚ ਸੇਵਾਰਤ ਸੀਗਾ ਤੇ ਛੁੱਟੀ ਦੇ ਦੌਰਾਨ ਉਹਨਾਂ ਨਾਲ ਇਹ ਅਨਸੁਖਾਵੀ ਘਟਨਾ ਹੋਈ ਜਿਸ ਦੇ ਨਾਲ ਸਾਨੂੰ ਅਤੇ 11 ਸਿਖਲਾਈ ਨੂੰ ਬਹੁਤ ਵੱਡਾ ਘਾਟਾ ਪਿਆ ਗੁਰਸੇਵਕ ਸਿੰਘ ਦੇ ਵਿੱਚ ਇੱਕ ਕੰਪਲੀਟ ਨਾਗਰਿਕ ਹੋਣ ਦੀਆਂ ਜੋ ਗੁਣ ਸੀਗੇ ਇਮਾਨਦਾਰੀ ਬਹਾਦਰੀ ਵਿਵਹਾਰ ਬੋਲਚਾਲ ਰਿਸਪੈਕਟ ਦੇਸ਼ ਦੇ ਪ੍ਰਤੀ ਜਜ਼ਬਾ ਉਹ ਬਹੁਤ ਘੱਟ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦਾ ਸਾਡੇ ਵਾਸਤੇ ਪਰਿਵਾਰ ਵਾਸਤੇ ਯੂਨਿਟ ਵਾਸਤੇ ਜੋ ਘਾਟਾ ਪੂਰਾ ਹੋਇਆ ਜੋ ਘਾਟਾ ਪਿਆ ਉਹ ਕਦੇ ਪੂਰਾ ਨਹੀਂ ਹੋਊਗਾ ਪਰਮਾਤਮਾ ਅੱਗੇ ਕਿਸੇ ਦਾ ਜੋਰ ਨਹੀਂ ਆ ਆਖਿਰਕਾਰ ਸਾਨੂੰ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਪੈਂਦਾ ਮੈਂ ਮਾਲਕ ਦੇ ਅੱਗੇ ਅਰਦਾਸ ਕਰੂੰਗਾ ਵੀ ਗੁਰਸੇਵ ਸਿੰਘ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਉਨ੍ਹਾਂ ਦੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ